ਚਮਕੀਲੇ ਦੇ ਸ਼ੁਰੂਆਤੀ ਦਿਨਾਂ ਦੀ ਕਹਾਣੀ, ਜਦੋਂ ਗੁਰਚਰਨ ਪੋਲੀ ਨਾਲ ਗਿਆ ਸੀ ਪ੍ਰੋਗਰਾਮ ਲਾਉਣ, ਉਹਦੇ ਜਿੰਨੇ ਪੇਮੈਂਟ ਦੇ ਪੈਸੇ ਉਹਦੇ ਨਾਲੋਂ ਦੁੱਗਣੇ ਪੈਸੇ ਚਮਕੀਲੇ ਨੂੰ ਇੱਕ ਗੀਤ ਗਾਉਣ ਕਰਕੇ ਇਨਾਮ ਵਜੋਂ ਬਣ ਗਏ ਸੀ। ਬਹੁਤ ਹੀ ਵਧੀਆ ਕਹਾਣੀ ਸੁਣਿਓ। ਕਹਿੰਦਾ ਕੇਸਰ ਸਿੰਘ ਟਿੱਕੀ ਨੇ ਗੁਰਚਰਨ ਪੋਲੀ ਨਾਲ ਪ੍ਰੋਗਰਾਮ ਤੇ ਜਾਣਾ ਸੀ। ਟਿੱਕੀ ਪੈਗ ਸ਼ੈਗ ਦਾ ਭੰਨਿਆ ਉੱਠ ਨਾ ਸਕਿਆ ਤਾਂ ਗੁਰਚਰਨ ਪੋਲੀ ਉਸ ਨੂੰ ਲੈਣ ਆ ਗਿਆ। ਚਮਕੀਲੇ ਨੂੰ ਸੁੱਤਾ ਪਿਆ ਦੇਖ ਕੇ ਪੋਲੀ ਨੇ ਪੁੱਛਿਆ, ਇਹ ਮੁੰਡਾ ਕੌਣ ਹੈ? ਇਹ ਚਮਕੀਲਾ ਹੈ, ਸ਼ਿੰਦੇ ਦਾ ਹੈਲਪਰ ਹੈ ਜੀ। ਉਸ ਦਿਨ ਪੋਲੀ ਦੀ ਮੰਡਲੀ ਨੇ ਮਦਨ ਲਾਲ ਦੇ ਰਾਹੀ ਨੇ ਨਹੀਂ ਸੀ ਜਾਣਾ। ਪੋਲੀ ਨੂੰ ਇੱਕ ਬੰਦੇ ਦੀ ਲੋੜ ਸੀ। ਉਸ ਨੇ ਟਿੱਕੀ ਨੂੰ ਪੁੱਛਿਆ, ਜੇ ਵਿਹਲਾ ਹੈ ਤਾਂ ਉਠਾ ਪੁੱਛ ਲੈ, ਪ੍ਰੋਗਰਾਮ ਤੇ ਲੈ ਚੱਲਦੇ ਆਂ, ਨਾਲੇ ਸੁਣ ਕੇ ਦੇਖ ਲੈਨੇ ਕਿਹੋ ਜਿਹਾ ਗਾਉਂਦਾ। ਇਹ ਸੁਣ ਕੇ ਚਮਕੀਲਾ ਝੱਟ ਉੱਠ ਕੇ ਤਿਆਰ ਹੋ ਗਿਆ ਤੇ ਉਹਨੂੰ ਲੱਗਾ ਲੈ ਮੌਕਾ ਮਿਲੂ। ਅਬੋਹਰ ਦੇ ਕੋਲੇ ਪਿੰਡ ਗਿੱਠੂ ਖੇੜਾ ਪ੍ਰੋਗਰਾਮ ਤੇ ਜਾਣਾ ਸੀ। ਰਸਤੇ 'ਚ ਚਮਕੀਲਾ ਪੁੱਛਣ ਲੱਗਾ, ਆਪਾਂ ਤਾਂ ਖਾਸੀ ਦੂਰ ਆ ਗਏ ਲੱਗਦੇ ਆ। ਪੋਲੀ ਨੇ ਜਵਾਬ ਦਿੱਤਾ, ਘਬਰਾ ਨਾ ਸ਼ੇਰਾ, ਅਸੀਂ ਤਾਂ ਇਹ ਤੋਂ ਵੀ ਦੂਰ ਦੂਰ ਆਈਦਾ ਆ। ਤੇ ਘਬਰਾਉਂਦਾ ਨਹੀਂ, ਕਹਿੰਦਾ ਉਸਤਾਦ ਜੀ ਮੈਂ ਇਹ ਤੋਂ ਵੀ ਦੂਰ ਜਾਇਆ ਕਰੂੰਗਾ। ਚਮਕੀਲਾ ਸੜਕ ਨੂੰ ਨਿਹਾਰਦਾ ਹੋਇਆ ਬੋਲਿਆ। ਗੁਰਚਰਨ ਪੋਲੀ ਤੇ ਪ੍ਰੇਮਿਲਾ ਪੰਜੀ ਪੰਮੀ ਨੇ ਸਟੇਜ ਤੇ ਪੰਜ ਛੇ ਗੀਤ ਗਾ ਕੇ ਚਮਕੀਲੇ ਨੂੰ ਇੱਕ ਗੀਤ ਗਾਉਣ ਦਾ ਸਮਾਂ ਦਿੱਤਾ ਤਾਂ ਚਮਕੀਲੇ ਨੇ ਆਪਣਾ ਲਿਖਿਆ ਗੀਤ, ਕੱਢ ਲੈ ਸੰਦੂਕ ਵਿੱਚੋਂ ਰੇਸ਼ਮੀ ਗਰਾਰਾ, ਅੱਗ ਦੇ ਭਬੂਕੇ ਵਾਂਗੂ ਮੱਚ ਭਾਬੀਏ, ਨੀ ਤੂੰ ਗਿੱਧੇ ਵਿੱਚ ਦਿਓਰ ਨਾਲ ਨੱਚ ਭਾਬੀਏ, ਜਦੋਂ ਗਾਇਆ ਤੇ ਸਾਰੀ ਸਟੇਜ ਝੂਮਣ ਲੱਗ ਪਈ, ਹਲਾ ਲਲਾ ਹੋ ਗਈ ਤੇ ਉੱਚੀ ਉੱਚੀ ਮੁੰਡੇ ਨੌਜਵਾਨ ਕਿਲਕਾਰਿਆਂ ਮਾਰਨ ਲੱਗੇ, ਚਮਕੀਲਾ ਚਮਕੀਲਾ ਚਮਕ ਪਿਆ। ਇਹ ਗੀਤ ਸੁਣ ਕੇ ਸਾਰੇ ਸਰੋਤਿਆਂ ਨੇ ਚਮਕੀਲੇ ਦੀ ਪੇਮੈਂਟ ਨਾਲੋਂ ਉਸ ਨੂੰ ਦੁੱਗਣੇ ਪੈਸੇ ਇਨਾਮ 'ਚ ਇਕੱਠੇ ਹੋ ਗਏ ਸਨ। ਪ੍ਰੋਗਰਾਮ ਦਾ ਮਿਹਨਤਾਨਾ ਦੇ ਸੌ ਰੁਪਏ ਦੀ ਬਜਾਏ ਪੋਲੀ ਨੇ ਵੀ ਚਮਕੀਲੇ ਨੂੰ ਢਾਈ ਸੌ ਰੁਪਏ ਦਿੱਤੇ। ਪ੍ਰੋਗਰਾਮ ਤੋਂ ਆਉਂਦਿਆਂ ਪ੍ਰੇਮਲਾ ਪੰਮੀ ਨੇ ਚਮਕੀਲੇ ਨੂੰ ਪੁੱਛਿਆ, ਗੀਤ ਤੂੰ ਆਪ ਲਿਖਦਾ? ਕਹਿੰਦਾ ਹਾਂਜੀ। ਚਮਕੀਲੇ ਨੇ ਜਵਾਬ ਦਿੱਤਾ, ਮੈਨੂੰ ਵੀ ਕੁਝ ਗੀਤ ਲਿਖ ਕੇ ਦੇਵੀਂ। ਇੰਜ ਕਰ, ਕੱਲ੍ਹ ਗੀਤ ਲੈ ਕੇ ਨੌਂ ਵਜੇ ਸਾਡੇ ਘਰ ਆ ਜਾਵੀਂ, ਮੈਂ ਤੇਰੇ ਲਿਖੇ ਗੀਤ ਦੇਖ ਲਵਾਂਗੀ। ਪੰਮੀ ਨੇ ਸੱਦਾ ਦਿੱਤਾ। ਤਿਲਕ ਰਾਜ ਦੇ ਘਰ ਮੂਹਰੇ ਚਮਕੀਲਾ ਤੇ ਟਿੱਕੀ ਨੂੰ ਉਤਾਰ ਕੇ ਪੋਲੀ ਇੱਕ ਬੋਤਲ ਗੱਡੀ ਵਿੱਚ ਦੀ ਕੱਢ ਕੇ ਦੇ ਗਿਆ। ਉਸਨੇ ਰਾਤ ਨੂੰ ਪੀ ਕੇ ਰੋਟੀ ਮਕਾਨ ਮਾਲਕ ਤਿਲਕ ਰਾਜ ਦੇ ਘਰੇ ਸੌਂ ਗਏ। ਅਗਲੇ ਦਿਨ ਗੀਤਾਂ ਵਾਲੀ ਕਾਪੀ ਲੈ ਚਮਕੀਲਾ ਟਿੱਕੀ ਨਾਲ ਪੋਲੀ ਦੀ ਕੋਠੀ ਨੂੰ ਚਲਾ ਗਿਆ। ਪੋਲੀ ਨੇ ਆਦਰ ਸਤਿਕਾਰ ਨਾਲ ਉਹਨਾਂ ਨੂੰ ਬਿਠਾ ਕੇ ਚਾਹ ਪਾਣੀ ਪਿਲਾਇਆ। ਜਦ ਪੰਮੀ ਵੀ ਆ ਗਈ, ਉਸਨੇ ਵਿਛੀ ਹੋਈ ਦਰੀ ਤੇ ਟਿੱਕੀ ਨੂੰ ਢੋਲਕੀ ਦੇ ਕੇ ਬਿਠਾ ਦਿੱਤਾ। ਚਮਕੀਲੇ ਨੂੰ ਵਾਜਾ ਫੜਾ ਦਿੱਤਾ। ਚਮਕੀਲੇ ਕੋਈ ਗੀਤ ਸੁਣਾ, ਪੰਮੀ ਨੇ ਫਰਮਾਇਸ਼ ਕੀਤੀ। ਨਹੀਂ ਭੈਣ ਜੀ, ਪਹਿਲਾਂ ਤੁਸੀਂ ਸੁਣਾਓ। ਪੰਮੀ ਨੇ ਇੱਕ ਹੀਰ ਦੀ ਕਲੀ ਗਾ ਕੇ ਸੁਣਾਈ। ਹਾਰਮੋਨੀਅਮ ਚਮਕੀਲੇ ਵੱਲ ਧੱਕ ਦਿੱਤਾ। ਲੈ ਚਮਕੀਲੇ, ਹੁਣ ਸੁਣਾ। ਹਾਰਮੋਨੀਅਮ ਉੱਪਰ ਉਂਗਲਾਂ ਫੇਰਦਿਆਂ ਚਮਕੀਲੇ ਨੇ ਪੁੱਛਿਆ, ਭੈਣ ਜੀ ਪਹਿਲਾਂ ਸੋਲੋ ਸੁਣਾਵਾਂ ਜਾਂ ਦੁਗਾਣਾ? ਤੇ ਮੱਧਮ ਤੋਂ ਉੱਚ ਸੰਤਕ ਹਾਰਮੋਨੀਅਮ ਉੱਤੇ ਗਦਰ ਮਚਾਉਂਦੀਆਂ ਚਮਕੀਲੇ ਦੀਆਂ ਉਂਗਲਾਂ ਨੂੰ ਦੇਖ ਕੇ ਪੰਮੀ ਦੀਆਂ ਅੱਖਾਂ ਦੀਆਂ ਰਹਿ ਗਈਆਂ। ਮੋਇਆ ਵੇ, ਤੇਰੀ ਇੰਨੀ ਤਿਆਰੀ, ਸਾਡੇ ਨਾਲ ਹੀ ਜਾਇਆ ਕਰ। ਇਹ ਗੱਲ ਛੱਡੋ ਭੈਣ ਜੀ, ਤੁਸੀਂ ਮੇਰਾ ਕੱਲ੍ਹ ਸੋਲੋ ਗੀਤ ਸੁਣਿਆ ਹੀ ਲਿਆ, ਤੁਹਾਨੂੰ ਅੱਜ ਦੁਗਾਉਣਾ ਸੁਣਾਣਾ।
ਤੇ ਸ਼ੁਰੂ ਕੀਤਾ ਚਮਕੀਲੇ ਨੇ, ਚੱਟ ਲੈ ਤਲੀ ਦੇ ਉੱਤੇ ਧਰ ਕੇ ਮਿੱਤਰਾ ਮੈਂ ਖੰਡ ਬਣ ਗਈ। ਜਿੱਦਾਂ ਹੀ ਗਾਣਾ ਸ਼ੁਰੂ ਕਰ ਦਿੱਤਾ, ਉਹ ਗੀਤ ਮੁੱਕਦੇ ਨਾਲ ਚਮਕੀਲੇ ਨੇ ਨਾਰ ਬੈਟਰੀ ਵਰਗੀ ਦੂਰੋਂ ਲਿਸ਼ਕਾਰਾ ਪੈ ਜਾਂਦਾ ਛੇੜ ਲਿਆ। ਪੰਮੀ ਗੀਤ ਸੁਣਦੀ ਹੋਈ ਬੈਠੀ ਬੈਠੀ ਝੂਮਣ ਲੱਗ ਪਈ। ਜਦੋਂ ਚਮਕੀਲਾ ਗਾ ਕੇ ਗੀਤ ਬੰਦ ਕਰਦਾ ਤਾਂ ਪੰਮੀ ਉਸ ਨੂੰ ਆਖ ਦਿੰਦੀ, ਹੋਰ ਸੁਣਾ। ਚਮਕੀਲਾ ਹੋਰ ਗੀਤ ਸ਼ੁਰੂ ਕਰ ਦਿੰਦਾ। ਉਹ ਜਿਹੜਾ ਵੀ ਗੀਤ ਗਾਉਂਦਾ, ਪੰਮੀ ਉਸ ਨੂੰ ਸਿਲੈਕਟ ਕਰਕੇ ਆਖ ਦਿੰਦੀ, ਆਹ ਗੀਤ ਮੈਨੂੰ ਦੇ ਦੇ, ਇਹ ਗੀਤ ਵੀ ਮੈਨੂੰ ਲਿਖਾ ਦੇ, ਚਮਕੀਲਿਆ ਤੇਰਾ ਕੋਈ ਜਵਾਬ ਨਹੀਂ। ਪੰਜ ਚਾਰ ਗੀਤ ਸੁਣਨ ਤੋਂ ਬਾਅਦ ਪੰਮੀ ਲੈਣ ਉੱਥੋਂ ਉੱਠ ਗਈ ਤਾਂ ਚਮਕੀਲਾ ਟਿੱਕੀ ਨਾਲ ਸਲਾਹ ਕਰਨ ਲੱਗ ਪਿਆ ਸੀ, ਚੌੜ ਚੌੜ ਵਿੱਚ ਆਪਾਂ ਗੀਤ ਸੁਣਾਈ ਤਾਂ ਜਾਂਦੇ, ਸਾਰੇ ਮੰਗੀ ਜਾਂਦੀ ਆ, ਕਿਵੇਂ ਕਰੀਏ, ਗੀਤ ਲਿਖਵਾ ਦਈਏ ਕਿ ਨਾ? ਕਿਵੇਂ ਉਸਨੇ ਟਿੱਕੀ ਨਾਲ ਸਲਾਹ ਕੀਤੀ ਤੇ ਟਿੱਕੀ ਪੈਸੇ ਪੱਖੋਂ ਲਾਲਚੀ ਕਿਸਮ ਦਾ ਇਨਸਾਨ ਸੀ। ਉਸਨੇ ਚਮਕੀਲੇ ਨੂੰ ਚੱਕ ਦਿੱਤਾ ਸੀ, ਨਾ ਇਹਨੂੰ ਪੈਸੇ ਲਏ ਬਿਨਾਂ ਗੀਤ ਨਾ ਲਿਖਾਈਂ, ਬਹਾਨਾ ਲਾ ਦੇਵੀਂ ਕਿ ਲਿਖ ਕੇ ਦੇ ਜਾਵਾਂਗਾ। ਪੰਮੀ ਵਾਪਸ ਆ ਕੇ ਦਰੀ ਤੇ ਬੈਠੀ ਤਾਂ ਚਮਕੀਲਾ ਨੇ ਕਿਹਾ, ਭੈਣ ਜੀ ਲਓ ਇੱਕ ਹੋਰ ਸੋਲੋ ਆਈਟਮ ਸੁਣਾ ਕੇ ਸੁਣ ਕੇ ਦੇਖੋ। ਚਮਕੀਲੇ ਨੇ ਗਾਉਣਾ ਆਰੰਭ ਕੀਤਾ, ਹੱਥ ਅੱਡਦੀ ਫਿਰਦੀ ਐ ਤਾਰਾ ਪੁੱਤ ਤਾਰਾ ਪੁੱਤ ਨੂੰ ਹਿੱਕ ਨਾਲ ਲਾ ਕੇ, ਦੇ ਦਿਓ ਇੱਕ ਦਮੜਾ ਮੈਂ ਆਉਣਾ ਪੁੱਤ ਦੀ ਲਾਜ ਜਲਾ ਕੇ। ਰਾਣੀ ਤਾਰਾਮਤੀ ਦੀ ਦਰਦਮਈ ਜੀਵਨ ਗਾਥਾ ਵਾਲਾ ਇਹ ਗੀਤ ਗਾਉਂਦਿਆਂ ਚਮਕੀਲੇ ਦੀ ਆਵਾਜ਼ ਵਿੱਚ ਸੋਚ ਤੇ ਅੰਤਾਂ ਦਾ ਵਿਰਾਗ ਸੀ। ਗੀਤ ਦੇ ਬੋਲ ਕਾਲਜੇ ਧੂਹ ਪਾਉਂਦੇ। ਗੀਤ ਸੁਣਦਿਆਂ ਹੀ ਪੰਮੀ ਦੀਆਂ ਅੱਖਾਂ ਨਮ ਹੋ ਗਈਆਂ। ਗੀਤ ਖਤਮ ਹੁੰਦੇ ਹੋਏ ਅੱਖਾਂ ਤੇ ਚੁੰਨੀ ਪੂੰਝਦੀ ਹੋਈ ਪੰਮੀ ਬੋਲੀ, ਚਮਕੀਲਿਆ ਦੁਗਾਣੇ ਮੈਂ ਫੇਰ ਲਵਾਂਗੀ, ਸਭ ਤੋਂ ਪਹਿਲਾਂ ਮੈਨੂੰ ਇਹ ਸੋਲੋ ਗੀਤ ਦੇ ਦੇ। ਗੀਤ ਤਾਂ ਮੈਂ ਭੈਣ ਜੀ ਦੇ ਦਿੰਦਾ ਹਾਂ, ਪਰ ਮੇਰੀ ਇੱਕ ਸ਼ਰਤ ਆ, ਜੇ ਗੀਤ ਤੁਸੀਂ ਰਿਕਾਰਡ ਕਰਾਓਗੇ। ਪੰਮੀ ਨੇ ਗੀਤ ਰਿਕਾਰਡ ਕਰਵਾਉਣ ਦਾ ਵਾਅਦਾ ਕਰਕੇ ਗੀਤ ਲੈ ਲਿਆ ਤੇ ਫਿਰ ਉਦੋਂ ਤੋਂ ਚਮਕੀਲਾ ਪੋਲੀ ਪੰਮੀ ਦੇ ਪ੍ਰੋਗਰਾਮਾਂ ਤੇ ਨਾਲ ਜਾਣ ਲੱਗ ਪਏ। ਬਾਅਦ ਵਿੱਚ ਮਾਣਕ ਛਿੰਦਾ, ਹਰਚਰਨ ਗਰੇਵਾਲ ਜਿਸ ਨੂੰ ਲੋੜ ਹੁੰਦੀ ਸੀ, ਚਮਕੀਲਾ ਉਹਦੇ ਨਾਲ ਪ੍ਰੋਗਰਾਮਾਂ ਤੇ ਸਹਾਇਕ ਗਾਇਕ ਵਜੋਂ ਜਾਣ ਲੱਗਾ ਸੀ। ਤੇ ਉਸ ਟਾਈਮ ਚਮਕੀਲੇ ਨੇ ਵਾਲ ਕਟਾ ਕੇ ਅਮਿਤਾਭ ਬੱਚਨ ਵਰਗਾ ਹੇਅਰ ਸਟਾਈਲ ਵੀ ਬਣਾ ਲਿਆ ਸੀ। ਵੈਸੇ ਉਹ ਜਨਤਕ ਤੌਰ ਤੇ ਪੱਗ ਬੰਨ੍ਹਦਾ ਹੁੰਦਾ ਸੀ ਪ੍ਰੋਗਰਾਮ ਲਾਉਣ ਲਈ, ਤੇ ਸ਼ਮਲੇ ਵਾਲੀ ਪੱਗ 'ਚ ਚਮਕੀਲੇ ਦਾ ਖਾ ਵੀ ਖਾਸਾ ਰੋਬ ਲੱਗਦਾ ਹੁੰਦਾ ਸੀ। ਇਹ ਸੀ ਚਮਕੀਲੇ ਦੇ ਸ਼ੁਰੂਆਤੀ ਦਿਨਾਂ ਦੀ ਸਟੋਰੀ। ਦੋਸਤੋ, ਕਿਵੇਂ ਲੱਗੀ? ਜੇ ਤੁਹਾਨੂੰ ਇਸ ਤਰ੍ਹਾਂ ਦੀਆਂ ਸਟੋਰੀਆਂ ਵਧੀਆ ਲੱਗੀਆਂ ਤਾਂ ਜਰੂਰ ਕਮੈਂਟ।